ਅਹਿਸਾਸ ਪਤਾ ਨਹੀਂ ਕਦੋਂ ਹੋਣਾ ਵਾ, ਪਰ ਇਹ ਆ ਵੀ ਮੈਂ ਤੁਹਾਡੇ ਨਾਲ ਨਹੀਂ ਕਰਨੀ।
ਮੈਂ ਗੱਲ ਕਰਨੀ ਤੇਰੇ ਨਾਲ।
ਅਹਿਸਾਸ ਦਾ ਤੇ ਪਤਾ ਨਹੀਂ ਮੰਮੀ ਜੀ ਉਹਨਾਂ ਨੂੰ ਕਦੋਂ ਹੋਣਾ ਵਾ।
ਹੁਣ ਵੇਖ ਲਓ, ਐਡੇ ਐਡੇ ਔਖੇ ਹਾਲਾਤ ਆ ਲੰਘੇ, ਟਾਈਮ ਲੰਘੇ ਐਡੇ।
ਓਏ ਆਹੋ, ਇਹ ਤੇ ਹੈ ਹੀ ਆ। ਕੱਟ ਲਾਓ, ਕੱਟ ਲਾਓ, ਕੱਟ।
ਆ, ਪਰ ਇਹ ਵੀ ਸਵਾਦ ਹੀ ਲੈਣ ਡਿਆ ਵਾ। ਚੱਲ ਹੁਣ ਮੈਂ ਰਮਨ ਨਾਲ ਕਰਦਾ ਗੱਲ ਵੀ ਜੋਬਨ ਆ- ਆਇਆ ਸੀ ਉਹਦਾ। ਹੁਣ ਇਹਨੂੰ ਮੈਂ ਕੀ ਦੱਸਾਂ ਵੀ ਜੋਬਨ ਕਿੱਥੇ ਆ, ਇਹ ਤਾਂ ਹੁਣ
ਸਵੇਰੇ ਹੀ ਪਏ ਆ ਵੀ ਤੇ ਮੇਰਾ ਤਾਂ ਇਦਾਂ ਹੀ ਚੱਲ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਫਿਰ ਚੱਲੀ।
ਮਿੰਟ ਲਾਉਣਾ ਵਾ ਅਸੀਂ ਤੇ ਗਾਂ ਹੋ ਕੇ ਤੇ ਗਾਂ ਆ ਜਾਂਦੇ ਆ ਆ ਜਾਂਦੇ ਆ ਆ ਜਾਂਦੇ। ਚਲੋ ਫਿਰ ਜੇ ਤੁਹਾਡੀ ਸਲਾਹ ਹੀ ਆ ਨਾ, ਤਿਆਰ ਤੇ ਫਿਰ ਮੈਂ ਹੈ ਹੀ ਆ, ਤੇ ਆਪਾਂ ਇਦਾਂ ਕਰਦੇ ਫਿਰ ਹੋ ਹੀ ਆਉਂਦੇ ਆ ਜਾ।
ਚੱਲ ਕੋਈ ਗੱਲ ਨਹੀਂ, ਭਾਜੀ ਨੂੰ ਆਲਾਂ ਦੇ ਬੰਬੀ ਤੋਂ ਤੇ ਮੈਂ ਮਾੜਾ ਜਿਹਾ ਉਹਨਾਂ ਨੂੰ ਪੁੱਛ ਲਾਂ ਤੇ ਫਿਰ ਹੋ ਆਉਂਦੇ ਆ।
ਤੁਸੀਂ ਕਿੱਥੋਂ ਆਏ?
ਹੈਲੋ, ਕਰਤਾ ਸੀ ਸ਼ੁਰੂ?
ਹਾਂ, ਸੀਨ ਤਾਂ ਸ਼ੁਰੂ ਹੀ ਆ।
ਨੇ ਵੇਖਿਓ ਬਸ ਜੋ ਬੰਦੇ ਆਉਂਦੀ ਘਰ ਦੀ ਗੱਲ ਇੱਥੋਂ ਗਲਤ ਹੋ ਗਈ ਜੀ। ਮੰਮੀ ਜੀ, ਡੈਡੀ ਨੇ ਨਾ ਠੀਕ ਹੋ ਜਾਣਾ ਵਾ, ਪਰ ਪਤਾ ਨਾ ਗੱਲ
ਵੀ ਇਹਨਾਂ ਵਿਚਾਰਿਆਂ ਨੂੰ ਨਾ ਨੌਕਰੀ ਹੁਣ ਇੰਨੇ ਤੱਕ ਇਹਨਾਂ ਨੇ ਖਾਦੇ ਆ, ਚੱਲ ਹੁਣ ਮਿਲ ਜਾਵੇ। ਸੱਚੀ ਬੜੀ ਖੁਸ਼ੀ ਹੁੰਦੀ ਹੈ ਮੈਨੂੰ ਤੇ।
ਕੱਟ ਲਾ। ਹਾਂ,
ਜੋਬਨ ਵੱਲ ਵਧਾਈ ਬਣੀ ਆ।
ਵਧਾਈ ਬਣੀ ਆ, ਉਹ ਕਾਦੀ? ਇੱਥੇ ਆਓ।
ਤੁਹਾਨੂੰ ਦੱਸਿਆ ਤੇ ਸਹੀ ਹੀ।
ਹਾਂ,
ਉਹਨਾਂ ਨੇ ਟੈਸਟ ਨਹੀਂ ਭਰਿਆ?
ਉਹ ਆਹ ਭਰਿਆ ਤੇ ਹੈਗਾ ਸੀ ਉਦੋਂ, ਕਹਿੰਦਾ ਸੀ ਕੀ ਹੋਰ ਸੋਚਣ ਡਿਆ ਵਾਂ ਵੀ ਚੱਲ ਜੇ ਘਰੋਂ ਨਿਕਲੇ ਸੀ ਨਾ ਤੇ ਫੇਰ ਹੀ ਕਿਸੇ ਪਾਸੇ ਨਿਕਲੇ ਆ।
ਜੋਤ ਭਾਬੀ। ਹਾਂਜੀ ਫੇਰ ਹੀ ਫੇਰ ਹੀ।
ਨਿਕਲੇ ਆ।
ਨੂੰ ਪੁੱਛ ਕੇ ਆਉਣੀ ਆ, ਤੁਸੀਂ ਪਿੰਡ ਜਾਣਾ ਹੈ ਅੱਜ, ਤਿਆਰ ਹੋਏ ਕਿ ਨਹੀਂ?
ਪਿੰਡ ਦੇ ਦੀਦੀ ਜਾਣਾ ਸੀ, ਉਹ ਤਾਂ ਹਾਲੇ ਤਿਆਰ ਹੋਏ ਸੀ।
ਅੱਛਾ।
ਹੋਏ ਸੀ।
ਸਮਾਇਆ ਹੁਣ ਤੇ ਤੇ ਮੈਂ ਤੁਹਾਡੇ ਵੱਲ ਆਈ ਸੀ।
ਅੱਛਾ।
ਇੱਕ ਖੁਸ਼ਖਬਰੀ ਹੈ।
ਕਿਹੜੀ ਖੁਸ਼ਖਬਰੀ ਆ?
ਜੋਤ ਅਹ, ਜੋਤ ਕਹਿਣਾ ਹੀ ਰਵਿੰਦਰ।
ਕੁੜੀ ਮੁੰਡਾ ਨਹੀਂ ਆ, ਦੋਵੇਂ ਗਲਤ ਹੈਗੇ।
ਨਹੀਂ, ਉਹ ਦੋਵੇਂ ਚੰਗੇ ਆ।
ਇਹਦੀ ਮੰਮੀ ਦਾ ਹੀ ਕਸੂਰ ਸੀ।
ਹਾਂਜੀ, ਨਹੀਂ ਡੈਡੀ ਵੀ ਚੰਗੇ ਆ, ਉਹਦੀ ਮਾਂ ਹੀ ਜ਼ਿਆਦਾ ਕਰਦੀ ਆ।
ਉਹ ਚੱਲ ਕੋਈ ਗੱਲ ਨਹੀਂ।
ਉਹਦੀ ਮਾਂ ਹੀ ਸਿਖਾਲਦੀ ਸਾਰਾ ਕੁਝ, ਹੁਣ ਤੇ ਸੁਧਰੀ ਆ ਨਾ।
ਚੱਲ ਕੋਈ ਗੱਲ ਨਹੀਂ, ਤੂੰ ਜਾਣ ਲੱਗੀ ਨੂੰ ਨਾ ਸਮਝਾ ਕੇ ਭੇਜੀ ਹੁਣ।
ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਉਹਨੂੰ ਉਹਦੇ ਇੱਕ ਵਾਰੀ।
ਵੀ ਨਹੀਂ, ਹੁਣ ਵੇਖ ਕੇ ਆਵਾਂ ਬੰਦੇ ਨੂੰ ਭਲਾ।
ਠੀਕ ਆ।
ਨਹੀਂ ਵੇ ਆਉਣਾ ਵਾ ਤੇ ਵੇਖ ਕੇ ਉਹ ਵੀ ਹੋਰ ਤਰ੍ਹਾਂ ਕਰਨਗੇ ਵੀ ਡੈਡੀ ਉੱਠਣ ਨਹੀਂ ਡਏ।
ਚੱਲ ਆਉਣਗੇ ਫਿਰ ਵੇਖੀ ਜਾਊਗੀ।
ਤੇ ਪੈਣਾ ਹੀ ਆ ਕੁਛ ਨਾ ਕੁਛ, ਦਿਨੋਂ ਦਿਨ ਕਮਜ਼ੋਰ ਹੁੰਦੇ ਜਾਣਾ ਏਦਾਂ।
ਰਮਨ ਚਾਹ ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ।
ਹਾਂਜੀ।
ਉਹ ਮੁੰਡਾ ਹੈਗਾ ਇੱਕ, ਉਹਨੂੰ ਮੈਂ ਭੇਜ ਭਾਜ ਦਿੰਦਾ ਉਹਨੂੰ।
ਠੀਕ ਹੈ, ਠੀਕ ਹੈ। ਮੁੰਡਾ ਹੈਗਾ ਇੱਕ ਨਹੀਂ ਜੋਬਨ ਵੀ।
ਆਪਣੀ ਘਰ ਹੈ ਨਹੀਂ ਆ, ਕਦੀ ਕੋਈ ਬਹਾਨਾ, ਉਹ ਕਿਤੇ ਗਏ ਆ। ਅਕਸਰ ਉਹਨਾਂ ਨੂੰ ਵੀ ਤਾਂ ਪਤਾ ਲੱਗਦਾ ਸੀ ਵੀ ਕਿਉਂ ਇਹ ਇਦਾਂ ਕਰਦੀ ਆ। ਉਹ ਵੀ ਪਿੱਛੇ ਹੋ ਗਿਆ ਵਾ ਨਾ, ਉਹ ਤੇ ਹੁਣ ਪਾ ਦਿਓ ਮਿੱਟੀ, ਉਹ ਗੱਲਾਂ ਸਭ ਭੁੱਲ ਜਾਓ ਤੇ ਆਪਣੀ ਅੱਗੇ ਜ਼ਿੰਦਗੀ ਬਾਰੇ ਸੋਚੋ।
ਕੋਈ ਨਹੀਂ।
ਅਹਿਸਾਸ ਪਤਾ ਨਹੀਂ ਕਦੋਂ ਹੋਣਾ ਵਾ, ਪਰ ਇਹ ਆ ਵੀ ਮੈਂ ਤੁਹਾਡੇ ਨਾਲ ਨਹੀਂ ਕਰਨੀ।
ਮੈਂ ਗੱਲ ਕਰਨੀ ਤੇਰੇ ਨਾਲ।
ਅਹਿਸਾਸ ਦਾ ਤੇ ਪਤਾ ਨਹੀਂ ਮੰਮੀ ਜੀ ਉਹਨਾਂ ਨੂੰ ਕਦੋਂ ਹੋਣਾ ਵਾ।
ਹੁਣ ਵੇਖ ਲਓ, ਐਡੇ ਐਡੇ ਔਖੇ ਹਾਲਾਤ ਆ ਲੰਘੇ, ਟਾਈਮ ਲੰਘੇ ਐਡੇ।
ਓਏ ਆਹੋ, ਇਹ ਤੇ ਹੈ ਹੀ ਆ।
ਕੱਟ ਲਾਓ, ਕੱਟ ਲਾਓ, ਕੱਟ।
ਕੀ ਆ, ਪਰ ਇਹ ਵੀ ਸਵਾਦ ਹੀ ਲੈਣ ਡਿਆ ਵਾ। ਚੱਲ ਹੁਣ ਮੈਂ ਰਮਨ ਨਾਲ ਕਰਦਾ ਗੱਲ ਵੀ ਜੋਬਨ ਆ- ਆਇਆ ਸੀ ਉਹਦਾ। ਹੁਣ ਇਹਨੂੰ ਮੈਂ ਕੀ ਦੱਸਾਂ ਵੀ ਜੋਬਨ ਕਿੱਥੇ ਆ ਇਹ ਤਾਂ ਹੁਣ।
ਸਵੇਰੇ ਹੀ ਪਾਏ ਆ ਵੀ ਤੇ ਮੇਰਾ ਤਾਂ ਇਦਾਂ ਹੀ ਚੱਲ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਫਿਰ ਚੱਲੀ।
ਮਿੰਟ ਲਾਉਣਾ ਵਾ ਅਸੀਂ ਤੇ ਗਾਂ ਹੋ ਕੇ ਤੇ ਗਾਂ ਆ ਜਾਂਦੇ ਆ ਜਾਂਦੇ ਆ ਆ ਜਾਂਦੇ। ਚਲੋ ਫਿਰ ਜੇ ਤੁਹਾਡੀ ਸਲਾਹ ਹੀ ਆ ਨਾ, ਤਿਆਰ ਤੇ ਫਿਰ ਮੈਂ ਹੈ ਹੀ ਆ, ਤੇ ਆਪਾਂ ਇਦਾਂ ਕਰਨੇ ਫਿਰ ਹੋ ਹੀ ਆਉਂਦੇ ਆ ਜਾ।
ਚੱਲ ਕੋਈ ਗੱਲ ਨਹੀਂ, ਭਾਜੀ ਨੂੰ ਆਲਾਂ ਦੇ ਬੰਬੀ ਤੋਂ ਤੇ ਮੈਂ ਮਾੜਾ ਜਿਹਾ ਉਹਨਾਂ ਨੂੰ ਪੁੱਛ ਲਾਂ ਤੇ ਫਿਰ ਹੋ ਆਉਂਦੇ ਆ।
ਤੁਸੀਂ ਕਿੱਥੋਂ ਆਏ?
ਉਹ
ਹੈਲੋ, ਕਰਤਾ ਸੀ ਸ਼ੁਰੂ?
ਹਾਂ, ਸੀਨ ਤਾਂ ਸ਼ੁਰੂ ਹੀ ਆ।
ਇਹਨਾਂ ਨੇ ਵੇਖਿਓ ਬਸ ਜੋ ਬੰਦੇ ਆਉਂਦੀ ਘਰ ਦੀ ਗੱਲ ਇੱਥੋਂ ਗਲਤ ਹੋ ਗਈ ਜੀ। ਮੰਮੀ ਜੀ, ਡੈਡੀ ਨੇ ਨਾ ਠੀਕ ਹੋ ਜਾਣਾ ਵਾ, ਪਰ ਪਤਾ ਨਾ ਗੱਲ
ਵੀ ਇਹਨਾਂ ਵਿਚਾਰਿਆਂ ਨੂੰ ਨਾ ਨੌਕਰੀ ਹੁਣ ਇੰਨੇ ਧੱਕੇ ਇਹਨਾਂ ਨੇ ਖਾਦੇ ਆ, ਚੱਲ ਹੁਣ ਮਿਲ ਜਾਵੇ। ਸੱਚੀ ਬੜੀ ਖੁਸ਼ੀ ਹੋਉਂਦੀ ਹੈ ਮੈਨੂੰ ਤੇ।
ਕੱਟ ਲਾ। ਹਾਂ,
ਜੋਬਨ ਵੱਲ ਵਧਾਈ ਬਣੀ ਆ।
ਵਧਾਈ ਬਣੀ ਆ, ਉਹ ਕਾਦੀ? ਇੱਥੇ ਆਓ।
ਤੁਹਾਨੂੰ ਦੱਸਿਆ ਤੇ ਸਹੀ ਹੀ।
ਹਾਂ,
ਉਹਨਾਂ ਨੇ ਟੈਸਟ ਨਹੀਂ ਭਰਿਆ?
ਉਹ ਆਹ ਭਰਿਆ ਤੇ ਹੈਗਾ ਸੀ ਉਦੋਂ ਕਹਿੰਦਾ ਸੀ ਕੀ ਹੋਰ ਸੋਚਣ ਡਿਆ ਵਾਂ ਵੀ ਚੱਲ ਜੇ ਘਰੋਂ ਨਿਕਲੇ ਸੀ ਨਾ ਤੇ ਫੇਰ ਹੀ ਕਿਸੇ ਪਾਸੇ ਨਿਕਲੇ ਆ।
ਜੋਤ ਭਾਬੀ। ਹਾਂਜੀ ਫੇਰ ਹੀ ਫੇਰ ਹੀ।
ਨਿਕਲੇ ਆ।
ਨੂੰ ਪੁੱਛ ਕੇ ਆਉਣੀ ਆ, ਤੁਸੀਂ ਪਿੰਡ ਜਾਣਾ ਹੈ ਅੱਜ, ਤਿਆਰ ਹੋਏ ਕਿ ਨਹੀਂ?
ਪਿੰਡ ਦੇ ਦੀਦੀ ਜਾਣਾ ਸੀ, ਉਹ ਤਾਂ ਹਾਲੇ ਤਿਆਰ ਹੋਏ ਸੀ।
ਅੱਛਾ।
ਹੋਏ ਸੀ।
ਸਮਾਇਆ ਹੁਣ ਤੇ ਤੇ ਮੈਂ ਤੁਹਾਡੇ ਵੱਲ ਆਈ ਸੀ।
ਅੱਛਾ।
ਇੱਕ ਖੁਸ਼ਖਬਰੀ ਹੈ।
ਕਿਹੜੀ ਖੁਸ਼ਖਬਰੀ ਆ?
ਜੋਤ ਅਹ, ਜੋਤ ਕਹਿਣਾ ਹੀ ਰਵਿੰਦਰ।
ਕੁੜੀ ਮੁੰਡਾ ਨਹੀਂ ਆ, ਦੋਵੇਂ ਗਲਤ ਹੈਗੇ।
ਨਹੀਂ, ਉਹ ਦੋਵੇਂ ਚੰਗੇ ਆ।
ਇਹਦੀ ਮੰਮੀ ਦਾ ਹੀ ਕਸੂਰ ਸੀ।
ਹਾਂਜੀ, ਨਹੀਂ ਡੈਡੀ ਵੀ ਚੰਗੇ ਆ, ਉਹਦੀ ਮਾਂ ਹੀ ਜ਼ਿਆਦਾ ਕਰਦੀ ਆ।
ਉਹ ਚੱਲ ਕੋਈ ਗੱਲ ਨਹੀਂ।
ਉਹਦੀ ਮਾਂ ਹੀ ਸਿਖਾਲਦੀ ਸਾਰਾ ਕੁਝ, ਹੁਣ ਤੇ ਸੁਧਰੀ ਆ ਨਾ।
ਚੱਲ ਕੋਈ ਗੱਲ ਨਹੀਂ, ਤੂੰ ਜਾਣ ਲੱਗੀ ਨੂੰ ਨਾ ਸਮਝਾ ਕੇ ਭੇਜੀ ਹੁਣ।
ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਉਹਨੂੰ ਉਹਦੇ ਇੱਕ ਵਾਰੀ।
ਵੀ ਨਹੀਂ, ਹੁਣ ਵੇਖ ਕੇ ਆਵਾਂ ਬੰਦੇ ਨੂੰ ਭਲਾ।
ਠੀਕ ਆ।
ਨਹੀਂ ਵੇ ਆਉਣਾ ਵਾ ਤੇ ਵੇਖ ਕੇ ਉਹ ਵੀ ਹੋਰ ਤਰ੍ਹਾਂ ਕਰਨਗੇ ਵੀ ਡੈਡੀ ਉੱਠਣ ਨਹੀਂ ਡਏ।
ਚੱਲ ਆਉਣਗੇ ਫਿਰ ਵੇਖੀ ਜਾਊਗੀ।
ਪੈਂਤੀ ਬਹਿ ਜਾਣਾ ਲੱਗੇ।
ਤੇ ਪੈਣਾ ਹੀ ਆ ਕੁਛ ਨਾ ਕੁਛ, ਦਿਨੋਂ ਦਿਨ ਕਮਜ਼ੋਰ ਹੁੰਦੇ ਜਾਣਾ ਏਦਾਂ।
ਰਮਨ ਚਾਹ ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ।
ਹਾਂਜੀ।
ਉਹ ਮੁੰਡਾ ਹੈਗਾ ਇੱਕ, ਉਹਨੂੰ ਮੈਂ ਭੇਜ ਭਾਜ ਦਿੰਦਾ ਉਹਨੂੰ।
ਠੀਕ ਹੈ, ਠੀਕ ਹੈ। ਮੁੰਡਾ ਹੈਗਾ ਇੱਕ ਨਹੀਂ ਜੋਬਨ ਵੀ।
ਆਪਣੀ ਘਰ ਹੈ ਨਹੀਂ ਆ, ਕਦੀ ਕੋਈ ਬਹਾਨਾ, ਉਹ ਕਿਤੇ ਗਏ ਆ। ਅਕਸਰ ਉਹਨਾਂ ਨੂੰ ਵੀ ਤਾਂ ਪਤਾ ਲੱਗਦਾ ਸੀ ਵੀ ਕਿਉਂ ਇਹ ਇਦਾਂ ਕਰਦੀ ਆ। ਉਹ ਵੀ ਪਿੱਛੇ ਹੋ ਗਿਆ ਵਾ ਨਾ, ਉਹ ਤੇ ਹੁਣ ਪਾ ਦਿਓ ਮਿੱਟੀ, ਉਹ ਗੱਲਾਂ ਸਭ ਭੁੱਲ ਜਾਓ ਤੇ ਆਪਣੀ ਅੱਗੇ ਜ਼ਿੰਦਗੀ ਬਾਰੇ ਸੋਚੋ।
ਕੋਈ ਨਹੀਂ।
ਅਹਿਸਾਸ ਪਤਾ ਨਹੀਂ ਕਦੋਂ ਹੋਣਾ ਵਾ, ਪਰ ਇਹ ਆ ਵੀ ਮੈਂ ਤੁਹਾਡੇ ਨਾਲ ਨਹੀਂ ਕਰਨੀ।
ਮੈਂ ਗੱਲ ਕਰਨੀ ਤੇਰੇ ਨਾਲ।
ਅਹਿਸਾਸ ਦਾ ਤੇ ਪਤਾ ਨਹੀਂ ਮੰਮੀ ਜੀ ਉਹਨਾਂ ਨੂੰ ਕਦੋਂ ਹੋਣਾ ਵਾ।
ਹੁਣ ਵੇਖ ਲਓ, ਐਡੇ ਐਡੇ ਔਖੇ ਹਾਲਾਤ ਆ ਲੰਘੇ, ਟਾਈਮ ਲੰਘੇ ਐਡੇ।
ਓਏ ਆਹੋ, ਇਹ ਤੇ ਹੈ ਹੀ ਆ।
ਕੱਟ ਲਾਓ, ਕੱਟ ਲਾਓ, ਕੱਟ।
ਕੀ ਆ, ਪਰ ਇਹ ਵੀ ਸਵਾਦ ਹੀ ਲੈਣ ਡਿਆ ਵਾ। ਚੱਲ ਹੁਣ ਮੈਂ ਰਮਨ ਨਾਲ ਕਰਦਾ ਗੱਲ ਵੀ ਜੋਬਨ ਆ- ਆਇਆ ਸੀ ਉਹਦਾ। ਹੁਣ ਇਹਨੂੰ ਮੈਂ ਕੀ ਦੱਸਾਂ ਵੀ ਜੋਬਨ ਕਿੱਥੇ ਆ। ਇਹ ਤਾਂ ਹੁਣ
ਸਵੇਰੇ ਹੀ ਪਾਏ ਆ ਵੀ ਤੇ ਮੇਰਾ ਤਾਂ ਇਦਾਂ ਹੀ ਚੱਲ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਫਿਰ ਚੱਲੀ।
ਮਿੰਟ ਲਾਉਣਾ ਵਾ ਅਸੀਂ ਤੇ ਗਾਂਹ ਹੋ ਕੇ ਤੇ ਗਾਂਹ ਆ ਜਾਂਦੇ ਆ ਜਾਂਦੇ ਆ ਆ ਜਾਂਦੇ। ਚਲੋ ਫਿਰ ਇਹ ਤੁਹਾਡੀ ਸਲਾਹ ਹੀ ਆ ਨਾ, ਤਿਆਰ ਤੇ ਫਿਰ ਮੈਂ ਹੈ ਹੀ ਆ, ਤੇ ਆਪਾਂ ਇਦਾਂ ਕਰਦੇ ਫਿਰ ਹੋ ਹੀ ਆਉਂਦੇ ਆ ਜਾ।
ਚੱਲ ਕੋਈ ਗੱਲ ਨਹੀਂ, ਭਾਜੀ ਨੂੰ ਆਲਾਂ ਦੇ ਬੰਬੀ ਤੋਂ ਤੇ ਮੈਂ ਮਾੜਾ ਜਿਹਾ ਉਹਨਾਂ ਨੂੰ ਪੁੱਛ ਲਾਂ ਤੇ ਫਿਰ ਹੋ ਆਉਂਦੇ ਆ।
ਤੁਸੀਂ ਕਿੱਥੋਂ ਆਏ?
ਉਹ
ਹੈਲੋ, ਕਰਦਾ ਸੀ ਸ਼ੁਰੂ?
ਹਾਂ, ਸੀਨ ਤਾਂ ਸ਼ੁਰੂ ਹੀ ਆ।
ਨੇ ਵੇਖਿਓ ਬਸ ਜੋ ਬੰਦੇ ਆਉਂਦੀ ਘਰ ਦੀ ਗੱਲ ਇੱਥੋਂ ਗਲਤ ਹੋ ਗਈ ਜੀ।
Two one.
Mummy ਜੀ, ਡੈਡੀ ਨੇ ਨਾ ਠੀਕ ਹੋ ਜਾਣਾ ਵਾ, ਪਰ ਪਤਾ ਨਾ ਗੱਲ
ਵੀ ਇਹਨਾਂ ਵਿਚਾਰਿਆਂ ਨੂੰ ਨਾ ਨੌਕਰੀ ਹੁਣ ਇੰਨੇ ਧੱਕੇ ਇਹਨਾਂ ਨੇ ਖਾਦੇ ਆ, ਚੱਲ ਹੁਣ ਮਿਲ ਜਾਵੇ। ਸੱਚੀ ਬੜੀ ਖੁਸ਼ੀ ਹੋਉਂਦੀ ਆ ਮੈਨੂੰ ਤੇ।
ਕੱਟ ਲਾ। ਹਾਂ,
ਜੋਬਨ ਵੱਲ ਵਧਾਈ ਬਣੀ ਆ।
ਵਧਾਈ ਬਣੀ ਆ, ਉਹ ਕਾਦੀ? ਇੱਥੇ ਆਓ।
ਤੁਹਾਨੂੰ ਦੱਸਿਆ ਤੇ ਸਹੀ ਹੀ।
ਹਾਂ,
ਉਹਨਾਂ ਨੇ ਟੈਸਟ ਨਹੀਂ ਭਰਿਆ?
ਉਹ ਆਹ ਭਰਿਆ ਤੇ ਹੈਗਾ ਸੀ ਉਦੋਂ ਕਹਿੰਦਾ ਸੀ ਕੀ ਹੋਰ ਸੋਚਣ ਡਿਆ ਵਾਂ ਵੀ ਚੱਲ ਜੇ ਘਰੋਂ ਨਿਕਲੇ ਸੀ ਨਾ ਤੇ ਫੇਰ ਹੀ ਕਿਸੇ ਪਾਸੇ ਨਿਕਲੇ ਆ।
ਜੋਤ ਭਾਬੀ। ਹਾਂਜੀ ਫੇਰ ਹੀ ਫੇਰ ਹੀ।
ਨਿਕਲੇ ਆ।
ਨੂੰ ਪੁੱਛ ਕੇ ਆਉਣੀ ਆ, ਤੁਸੀਂ ਪਿੰਡ ਜਾਣਾ ਹੈ ਅੱਜ, ਤਿਆਰ ਹੋਏ ਕਿ ਨਹੀਂ?
ਪਿੰਡ ਦੇ ਦੀਦੀ ਜਾਣਾ ਸੀ, ਉਹ ਤਾਂ ਹਾਲੇ ਤਿਆਰ ਹੋਏ ਸੀ।
ਅੱਛਾ।
ਹੋਏ ਸੀ।
ਮੌਸਮ ਹੋਇਆ ਹੁਣ ਤੇ ਤੇ ਮੈਂ ਤੁਹਾਡੇ ਵੱਲ ਆਈ ਸੀ।
ਤੁਸੀਂ ਕਿੱਧਰ ਆਏ? ਅੱਛਾ।
ਇੱਕ ਖੁਸ਼ਖਬਰੀ ਹੈ।
ਕਿਹੜੀ ਖੁਸ਼ਖਬਰੀ ਆ?
ਜੋਤ ਅਹ, ਜੋਤ ਕਹਿਣਾ ਹੀ ਰਵਿੰਦਰ।
ਕੁੜੀ ਮੁੰਡਾ ਨਹੀਂ ਆ, ਦੋਵੇਂ ਗਲਤ ਹੈਗੇ। ਉਹ ਦੋਵੇਂ ਚੰਗੇ ਆ, ਇਹਦੀ ਮੰਮੀ ਦਾ ਹੀ ਕਸੂਰ ਸੀ।
ਨਹੀਂ, ਉਹ ਦੋਵੇਂ ਚੰਗੇ ਆ। ਹਾਂਜੀ, ਨਹੀਂ ਡੈਡੀ ਵੀ ਚੰਗੇ ਆ, ਉਹਦੀ ਮਾਂ ਹੀ ਜ਼ਿਆਦਾ ਕਰਦੀ ਆ।
ਉਹ ਚੱਲ ਕੋਈ ਗੱਲ ਨਹੀਂ।
ਉਹਦੀ ਮਾਂ ਹੀ ਸਿਖਾਲਦੀ ਸਾਰਾ ਕੁਝ, ਹੁਣ ਤੇ ਸੁਧਰੀ ਆ ਨਾ।
ਚੱਲ ਕੋਈ ਗੱਲ ਨਹੀਂ, ਤੂੰ ਜਾਣ ਲੱਗੀ ਨੂੰ ਨਾ ਸਮਝਾ ਕੇ ਭੇਜੀ ਹੁਣ।
ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਉਹਨੂੰ ਉਹਦੇ ਇੱਕ ਵਾਰੀ।
ਪੀਣੀ ਹੁਣ ਵੇਖ ਕੇ ਆਵਾਂ ਬੰਦੇ ਨੂੰ ਭਲਾ।
ਠੀਕ ਆ।
ਨਹੀਂ ਵੇ ਆਉਣਾ ਵਾ ਤੇ ਵੇਖ ਕੇ ਉਹ ਵੀ ਹੋਰ ਤਰ੍ਹਾਂ ਕਰਨਗੇ ਵੀ ਡੈਡੀ ਉੱਠਣ ਨਹੀਂ ਡਏ।
ਚੱਲ ਆਉਣਗੇ ਫਿਰ ਵੇਖੀ ਜਾਊਗੀ।
ਪੈਂਤੀ ਬਹਿ ਜਾਣਾ ਲੱਗੇ।
ਤੇ ਪੈਣਾ ਹੀ ਆ ਕੁਛ ਨਾ ਕੁਛ, ਦਿਨੋਂ ਦਿਨ ਕਮਜ਼ੋਰ ਹੁੰਦੇ ਜਾਣਾ ਏਦਾਂ।
ਰਮਨ ਚਾਹ ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ।
ਹਾਂਜੀ।
ਉਹ ਮੁੰਡਾ ਹੈਗਾ ਇੱਕ, ਉਹਨੂੰ ਮੈਂ ਭੇਜ ਭਾਜ ਦਿੰਦਾ ਉਹਨੂੰ।
ਠੀਕ ਹੈ, ਠੀਕ ਹੈ। ਮੁੰਡਾ ਹੈਗਾ ਇੱਕ ਨਹੀਂ ਜੋਬਨ ਵੀ।
ਹੁਣੀ ਘਰ ਹੈ ਨਹੀਂ ਆ, ਕਦੀ ਕੋਈ ਬਹਾਨਾ, ਉਹ ਕਿਤੇ ਗਏ ਆ। ਅਕਸਰ ਉਹਨਾਂ ਨੂੰ ਵੀ ਤਾਂ ਪਤਾ ਲੱਗਦਾ ਸੀ ਵੀ ਕਿਉਂ ਇਹ ਇਦਾਂ ਕਰਦੀ ਆ। ਉਹ ਵੀ ਪਿੱਛੇ ਹੋ ਗਿਆ ਵਾ ਨਾ, ਉਹ ਤੇ ਹੁਣ ਪਾ ਦਿਓ ਮਿੱਟੀ, ਉਹ ਗੱਲਾਂ ਸਭ ਭੁੱਲ ਜਾਓ ਤੇ ਆਪਣੀ ਅੱਗੇ ਜ਼ਿੰਦਗੀ ਬਾਰੇ ਸੋਚੋ।
ਕੋਈ ਨਹੀਂ।